Jaito-Bathinda ਰੋਡ ਤੇ ਸੀਵਰੇਜ ਜਾਂ ਵਾਟਰ ਸਪਲਾਈ ਪਾਈਪ ਟੁੱਟਣ ਕਰਕੇ ਬਣਿਆ ਖੱਡਾ ਤੇ ਆਵਾਜਾਈ ਵਾਲੇ ਵਹੀਕਲਾਂ ਨੂੰ ਆ ਰਹੀ ਹੈ ਦਿੱਕਤ ਪਰੇਸ਼ਾਨੀ। ਮਹਿਕਮਾ ਲਾਪਰਵਾਹ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਪਰਸੋਂ ਸ਼ਾਮ ਦਾ ਲੀਕ ਹੋ ਰਹੀ ਆ ਪਾਈਪ, ਤੇ ਪਰਸੋਂ ਸ਼ਾਮ ਦਾ ਤਾਂ ਕੱਲ ਸਵੇਰ ਜੋ 6 ਵਜੇ ਅਸੀਂ ਅਰਲੀ ਮਾਰਨਿੰਗ ਉੱਠੇ, ਉਦੋਂ ਦੇਖਿਆ ਕਿ ਖੱਡਾ ਪੈ ਚੁੱਕਿਆ ਸੀ। ਉਹ ਖੱਡੇ ਦੇ ਵਿੱਚ ਅਸੀਂ ਫਿਰ ਇਹ ਟਾਇਰ ਤੇ ਸੇਫਟੀ ਲਈ ਲਾਇਆ ਉੱਤੇ ਵੀ ਕੋਈ ਹਾਦਸਾ ਨਾ ਵਾਪਰ ਜੇ, ਕੋਈ ਕਾਰ ਵਗੈਰਾ ਨਾ ਖੱਡੇ 'ਚ ਵੱਜ ਕੇ ਪਲਟ ਜੇ। ਉਦੋਂ ਸਵੇਰ ਅਸੀਂ 6 ਵਜੇ ਤੇ ਟਾਇਰ ਵਗੈਰਾ ਲਾ ਕੇ ਇੱਕ ਵਾਰੀ ਉਸ ਤੋਂ ਬਾਅਦ ਇਹਨਾਂ ਨੂੰ ਵਾਟਰ ਵਰਕਸ ਵਾਲਿਆਂ ਨੂੰ ਵੀ ਦੱਸਤਾ, ਇਹ ਵੀ ਦੇਖ ਕੇ ਗਏ, ਪਰ ਕੱਲ੍ਹ ਦਾ ਦੱਸਿਆ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਵੀ ਇਹ ਪਾਈਪ ਨੂੰ ਬੰਦ ਕਰ ਦੇਣ ਪਾਣੀ ਵਾਲੀ ਨੂੰ।
ਇਹਦੇ ਨਾਲ ਕਿੱਡਾ ਕੁ ਵੱਡਾ ਹਾਦਸਾ ਵਾਪਰ ਸਕਦਾ?
ਕੁਝ ਵੀ ਹੋ ਸਕਦਾ ਜੀ, ਤੇਜ਼ ਤਰਾਰ ਕੋਈ ਕਾਰ ਆਉਂਦੀ, ਉਹਦੇ 'ਚ ਪਰਿਵਾਰ ਹੁੰਦਾ ਕਿਸੇ ਦਾ, ਅਗਲੇ ਖੱਡੇ ਦੇ ਵਿੱਚ ਟਾਇਰ ਨੱਪ ਕੇ ਪਲਟ ਵੀ ਸਕਦੀ ਸੀ ਗੱਡੀ, ਜਾਂ ਖੰਭੇ 'ਚ ਵੀ ਵੱਜ ਸਕਦੀ ਸੀ। ਅਸੀਂ ਉਸ ਹਿਸਾਬ ਨਾਲ ਕੱਲ੍ਹ ਇੱਕ ਵਾਰੀ ਤੇ ਲਾਤਾ ਸੀ ਵੀ ਲੋਕਾਂ ਨੂੰ ਦੂਰੋਂ ਪਤਾ ਲੱਗ ਜੇ ਵੀ ਇੱਥੇ ਕੋਈ ਖੱਡਾ, ਪਰ ਅਜੇ ਤੱਕ ਵਾਟਰ ਵਰਕਸ ਡਿਪਾਰਟਮੈਂਟ ਵਾਲੇ ਕੋਈ ਨਹੀਂ ਆਇਆ।
ਇਹ ਰੋਡ ਕਿਹੜਾ ਇਹ?
ਇਹ ਰੋਡ ਹੈਗਾ ਜੀ ਬਠਿੰਡਾ ਤੋਂ ਜੈਤੋ ਲਿੰਕ ਰੋਡ ਹੈ, ਕਾਫੀ ਵਗਦਾ, ਕਾਫੀ ਇੱਥੋਂ ਟ੍ਰੈਫਿਕ ਵਗੈਰਾ ਲੰਘਦਾ, ਪਰ ਅਸੀਂ ਤਾਂ ਇਹਨਾਂ ਨੂੰ ਕੱਲ੍ਹ ਸੁਬਾਹ ਦਾ ਹੀ ਕਿਹਾ ਹੋਇਆ, ਪਰ ਅਜੇ ਤੱਕ ਨਹੀਂ ਬੰਦ ਹੋਇਆ।
ਤੁਹਾਡੇ ਗੇਟ ਦੇ ਵਿੱਚ ਇੱਕ ਪਾਣੀ ਲੀਕ ਹੋਈ ਜਾਂਦਾ ਹੈ।
ਹਾਂਜੀ, ਇਹ ਪਰਸੋਂ ਦਾ ਲੀਕ ਹੋਈ ਜਾਂਦਾ ਹੈ।
ਜੀ।
ਅਤੇ ਪਰਸੋਂ ਦਾ ਲੀਕ ਹੋ ਰਿਹਾ ਇਹ, ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਵਾਟਰ ਵਰਕਸ ਦਾ ਜਾਂ ਸੀਵਰੇਜ ਦਾ। ਇਸ ਗੱਲ ਦੀ ਸਮੱਸਿਆ ਮਤਲਬ ਲੋਕਾਂ ਨੂੰ ਆ ਰਹੀ ਹੈ। ਇਹਨਾਂ ਨੇ ਇਸ ਗੱਲ ਦਾ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਅਤੇ ਉਹਦੇ 'ਚ ਟੋਆ ਵੀ ਪੈ ਗਿਆ, ਉਹ ਅਸੀਂ ਟਾਇਰ ਉੱਥੇ ਖੜ੍ਹਾ ਕਰ ਦਿੱਤਾ ਹੈ। ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹ ਠੀਕ ਕੀਤਾ ਜਾਵੇ। ਮਤਲਬ ਲੋਕਾਂ ਨੂੰ ਆਵਾਜਾਈ 'ਚ ਬਹੁਤ ਅੜਿੱਕਾ ਆ ਰਿਹਾ ਅਤੇ ਜੇ ਨਾ ਠੀਕ ਕੀਤਾ ਤਾਂ ਕੋਈ ਐਕਸੀਡੈਂਟ ਵੀ ਹੋ ਸਕਦਾ, ਕੋਈ ਹਾਦਸਾ ਹੋ ਸਕਦਾ।
ਇਹ ਆਪਣਾ ਸੀਆਈ ਸਟਾਫ 'ਚ ਵੀ ਪਾਣੀ ਜਾ ਰਿਹਾ। ਉਹਨਾਂ ਨੇ ਕੁਛ ਆਖਿਆ ਕਿਸੇ ਨੂੰ ਜਾਂ ਨਹੀਂ ਆਖਿਆ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਸਾਨੂੰ ਇੰਨਾ ਪਤਾ ਵੀ ਅਸੀਂ ਤਾਂ ਟਾਇਰ ਉਹਦੇ 'ਤੇ ਖਲਿਆਰਤਾ ਵੀ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਜੇ ਵੀ ਇੱਥੇ ਕੋਈ ਗੱਲ ਹੈਗੀ ਹੈ, ਵੀ ਕੋਈ ਨਾ ਕੋਈ ਜੇ ਨਾ ਖਲਿਆਰਦੇ ਤੇ ਉਹ ਟੋਏ ਦੇ ਵਿੱਚ ਨਾ ਕੋਈ ਨਾ ਕੋਈ ਵਿੱਚ ਵੱਜ ਕੇ ਐਕਸੀਡੈਂਟ ਹੋ ਵੀ ਜਾਣਾ ਸੀ। ਅਸੀਂ ਤਾਂ ਜਿੰਨਾ ਕਰ ਸਕਦੇ ਸੀ ਕਰਤਾ, ਤੇ ਹੁਣ ਜੇ ਨਾ ਇਹ ਕਰਨਗੇ ਤਾਂ ਫਿਰ ਨੁਕਸਾਨ ਹੋ ਸਕਦਾ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜੇਸੀਬੀ ਨਾਲ ਟੋਆ ਪਟਾ ਕੇ ਤੇ ਉਹ ਵੀ ਪਾਈਪ ਪੂਪ ਜੇ ਲੀਕ ਹੈ ਜਿਹੜੀ, ਉਹ ਜੋੜੀ ਜਾਵੇ।
ਠੀਕ ਹੈ।